ਸ਼ਾਇਦ ਮੈਂ ਤੁਹਾਨੂੰ ਦੱਸਿਆ ਕਿ ਨਹੀਂ, ਜੰਮੂ ਦੇ ਵਿੱਚ ਮੇਰੀ ਦਾੜ ਦੁਖਣ ਲੱਗ ਪਈ ਸੀ, ਬਹੁਤ ਪੁਰਾਣੀ ਗੱਲ। ਤੇ ਜੰਮੂ ਗੁਰਦੁਆਰੇ ਦੇ ਥੱਲੇ ਮਾਰਕੀਟ ਹੈ, ਉਹਦੇ 'ਚ ਇੱਕ ਮੋਚੀ ਵੀ ਹੈ, ਨਵੀਆਂ ਜੁੱਤੀਆਂ ਬਣਾ ਕੇ ਵੇਚਦਾ ਹੈ। ਪਰ ਸਵੇਰੇ ਸਵੇਰੇ ਸੱਤ ਤੋਂ ਲੈ ਕੇ ਨੌ ਵਜੇ ਤੱਕ ਉਹ ਮਰੀਜ਼ਾਂ ਦਾ ਇਲਾਜ ਵੀ ਕਰਦਾ ਮੰਤਰਾਂ ਦੇ ਰਾਹੀਂ। ਉਹਦੇ ਕੋਲ ਦਸ ਵੀਹ ਮਰੀਜ਼ ਸਵੇਰੇ ਸਵੇਰੇ ਆਏ ਰਹਿੰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਸੰਬੰਧ ਵਿੱਚ ਮੈਂ ਗਿਆ ਹੋਇਆ ਸੀ, ਕਈ ਸਾਲ ਮੈਂ ਜਾਂਦਾ ਰਿਹਾ। ਉਸ ਦਿਨ ਕਥਾ ਘੰਟੇ ਦੀ ਥਾਂ ਤੇ ਮੈਂ ਅੱਧਾ ਘੰਟਾ ਕਰਕੇ ਸੰਗਤ ਤੋਂ ਮਾਫੀ ਮੰਗ ਲਈ। ਮੈਂ ਕਿਹਾ ਮੇਰੀ ਦਾੜ ਬਹੁਤ ਦੁਖਦੀ ਹੈ, ਮੇਰਾ ਧਿਆਨ ਦਾੜ ਦੇ ਜਾਂਦਾ। ਉਹ ਮੋਚੀ ਮੇਰੇ ਕੋਲ ਆ ਗਿਆ ਕਮਰੇ ਦੇ ਵਿੱਚ, ਕਹਿੰਦਾ ਸੁਣਿਆ ਗਿਆਨੀ ਜੀ ਤੁਹਾਡੀ ਦਾੜ ਦੁਖਦੀ ਹੈ? ਮੈਂ ਕਿਹਾ ਬਹੁਤ ਦੁਖਦੀ ਹੈ। ਤੇ ਕਹਿਣ ਲੱਗਾ ਆਪਾਂ ਐਂ ਚੁਟਕੀ ਠੀਕ ਕਰ ਦਈਏ। ਤੇ ਮੈਂ ਠੀਕ ਕਰ ਦੇ ਫਿਰ। ਮੈਂ ਕਿਹਾ ਡਾਕਟਰ ਕੋਲ ਗਿਆ ਸੀ, ਉਹ ਕਹਿੰਦਾ ਸੀ ਕੱਢਣੀ ਪੈਣੀ ਆ। ਤੇ ਮੈਂ ਉਹਨੂੰ ਕਿਹਾ ਸੀ ਗੁਰਪੁਰਬ ਲੰਘ ਜਾਣ ਦਿਓ। ਮੈਂ ਕਿਹਾ ਤਿੰਨ ਦਿਨ ਗੁਰਪੁਰਬ ਹੈ, ਦੋ ਦੋ ਤਿੰਨ ਤਿੰਨ ਥਾਵਾਂ ਤੇ ਮੈਂ ਹਾਜ਼ਰੀ ਭਰਨੀ ਹੈ। ਕਹਿੰਦੇ ਫਿਰ ਬਾਅਦ ਵਿੱਚ ਕਢਵਾ ਲੈਣਾ। ਦਵਾਈ ਉਹਨੇ ਦਿੱਤੀ, ਮੇਰੀ ਪੀੜ ਦੂਰ ਨਾ ਹੋਈ। ਕਹਿਣ ਲੱਗਾ ਮੈਂ ਚੁਟਕੀ ਕਰ ਦੇਣਾ। ਮੈਂ ਕਰ ਦੇ। ਕੁਝ ਪੜ੍ਹਦਾ ਰਿਹਾ ਤੇ ਕਿੱਲ ਦੇ ਉੱਤੇ ਧਾਗਾ ਲਪੇਟਦਾ ਰਿਹਾ। ਮੈਨੂੰ ਕਹਿਣ ਲੱਗਾ ਤੁਹਾਡਾ ਦਰਦ ਤੇ ਹੁਣ ਹਟ ਗਿਆ ਹੋਣਾ। ਮੈਂ ਕਹਿੰਦਾ ਪਹਿਲੇ ਨਾਲੋਂ ਵੱਧ ਗਿਆ, ਹਟਿਆ ਕੋਈ ਨਹੀਂ। ਉਹ ਫਿਰ ਕੁਝ ਪੜ੍ਹਦਾ ਰਿਹਾ। ਥੋੜ੍ਹੀ ਦੇਰ ਬਾਅਦ ਮੈਨੂੰ ਕਹਿਣ ਲੱਗਾ ਹੁਣ ਤੇ ਆਰਾਮ ਹੋਵੇਗਾ ਨਾ? ਮੈਂ ਕਿਹਾ ਬੇਆਰਾਮੀ ਮੇਰੀ ਵੱਧ ਗਈ ਹੈ ਪਹਿਲੇ ਨਾਲੋਂ, ਕੋਈ ਆਰਾਮ ਨਹੀਂ। ਚੀਦੀ ਦਫਾ ਉਸਨੇ ਫਿਰ ਪੜ੍ਹਿਆ ਔਰ ਟਾਈਮ ਵੀ ਜ਼ਿਆਦਾ ਲਾਇਆ। ਕਹਿਣ ਲੱਗੇ ਹੁਣ ਤੇ ਤੁਸੀਂ ਬਿਲਕੁਲ ਠੀਕ ਹੋਵੋਗੇ। ਮੈਂ ਕਹਿੰਦਾ ਹੁਣ ਤੇ ਮੈਂ ਬਿਲਕੁਲ ਖਰਾਬ ਹੋ ਗਿਆ, ਬਹੁਤ ਪੀੜ ਹੋ ਰਹੀ ਹੈ। ਪਤਾ ਉਸਨੇ ਮੈਨੂੰ ਕੀ ਆਖਿਆ? ਤੁਸੀਂ ਮੇਰੇ ਤੇ ਸ਼ਰਧਾ ਨਹੀਂ ਕਰ ਰਹੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕੋਈ ਮੰਤਰ ਕੰਮ ਨਹੀਂ ਕਰੇਗਾ ਅਗਰ ਸ਼ਰਧਾ ਨਹੀਂ ਹੈ, ਕੋਈ ਵੀ। ਖੇਡ ਸ਼ਰਧਾ ਨਾਲ ਬਣੇਗੀ। ਸਾਰਾ ਦਿਨ ਮੇਰੇ ਹੱਥ ਦੇ ਵਿੱਚ ਭੋਜਨ ਦੀ ਥਾਲੀ ਹੋਵੇ, ਮੇਰੀ ਭੁੱਖ ਨਹੀਂ ਮਿਟੇਗੀ ਜਿੰਨੇ ਚਿਰ ਤੱਕ ਮੈਂ ਰੋਟੀ ਕੰਠ ਤੋਂ ਥੱਲੇ ਨਾ ਕਰਾਂ। ਸ਼ਰਧਾ ਨਾਲ ਹੀ ਮੰਤਰ ਨਾਲ ਸੰਬੰਧ ਜੁੜਦਾ ਹੈ। ਮੈਨੂੰ ਕਹਿਣ ਲੱਗੇ ਤੁਸੀਂ ਮੇਰੇ ਤੇ ਸ਼ਰਧਾ ਕਰੋ। ਮੈਂ ਕਿਹਾ ਹੱਦ ਹੋ ਗਈ, ਤੇਰੇ ਮੰਤਰ ਤੇ ਸ਼ਰਧਾ ਮੈਂ ਕਰਾਂ ਤੇ ਸਿਰਫ ਮੇਰੀ ਦਾੜ ਦੀ ਪੀੜ ਦੂਰ ਹੁੰਦੀ ਹੈ।
ਪਰ ਮਹਾਰਾਜ ਕਹਿੰਦੇ ਨੇ, ਇੱਕ ਦਫਾ ਪ੍ਰਮਾਤਮਾ ਦੇ ਨਾਮ ਦੇ ਉੱਤੇ ਕੋਈ ਸ਼ਰਧਾ ਕਰੇ, ਸਾਰੇ ਹੀ ਰੋਗ ਮਿਟ ਜਾਂਦੇ ਨੇ। ਸਰਬ ਰੋਗ ਕਾ ਔਖਦ ਨਾਮ। ਮੈਂ ਕਿ ਸ਼ਰਧਾ ਇਤਨੀ ਸੌਖੀ ਗੱਲ ਨਹੀਂ ਹੈ। ਪੂਰਨ ਵਿਸ਼ਵਾਸ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿੱਥੇ ਵਿਸ਼ਵਾਸ ਪੂਰਾ ਬਣ ਜਾਏ, ਭਾਵਨਾ ਪੂਰੀ ਹੋ ਜਾਏ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਤੇ ਮੈਨੂੰ ਕਹਿਣ ਦੇਣਾ, ਅਜੇ ਤੱਕ ਜਿਸ ਜਿਸ ਦਾ ਬ੍ਰਹਮ ਗਿਆਨ ਨਹੀਂ ਪ੍ਰਗਟ ਹੋਇਆ, ਅਜੇ ਉਸ ਦਾ ਭਰੋਸਾ ਡੋਲਦਾ ਹੈ। ਤਾਂ ਹੀ ਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪੰਜਾਹ ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ, ਕਦੀ ਕਦੀ ਭਰੋਸਾ ਡੋਲ ਜਾਂਦਾ ਹੈ। ਹਾਲਾਤ ਵਿਸ਼ਵਾਸ ਦਾ ਪੂਰਾ ਬੱਝ ਜਾਣਾ ਬੜੀ ਬਖਸ਼ਿਸ਼ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਕਹਿੰਦੇ ਨੇ ਉਸੇ ਵਕਤ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਕੋਈ ਦਿਨ ਨਹੀਂ ਲੱਗਦੇ, ਕੋਈ ਮਹੀਨੇ ਨਹੀਂ ਲੱਗਦੇ। ਬਾਬਾ ਫਰੀਦ ਕਹਿੰਦੇ ਨੇ, ਆਜ ਮਿਲਾਵਾ ਸ਼ੇਖ ਫਰੀਦ।